ਆਹ ਖਬਰ ਸੁਣ ਕੇ ਤੁਹਾਡੇ ਕੰਨਾਂ ਨੂੰ ਹੱਥ ਲੱਗ ਜਾਣਗੇ, ਤੁਸੀਂ ਹੈਰਾਨ ਵੀ ਹੋਵੋਗੇ, ਦੁਖੀ ਵੀ ਹੋਵੋਗੇ ਤੇ ਤੁਹਾਨੂੰ ਗੁੱਸਾ ਵੀ ਆਏਗਾ ਤੇ ਕੰਨਾਂ ਨੂੰ ਹੱਥ ਲਾ ਕੇ ਕਹੋਗੇ ਕਿ ਯਾਰ, ਅੱਜ ਤੋਂ ਬਾਅਦ ਕਿਸੇ ਤੇ ਯਕੀਨ ਨਹੀਂ ਕਰਨਾ। ਹੁਣ ਇਹ ਖਬਰ ਆ ਰਹੀ ਹੈ ਕਿ ਇੱਕ ਮੁੰਡੇ ਨੂੰ ਉਹਦਾ ਇੱਕ ਬੜਾ ਵਿਸ਼ਵਾਸ ਵਾਲਾ ਵਿਅਕਤੀ ਜਿਹੜਾ ਹੈ, ਉਹ ਹਸਪਤਾਲ ਲੈ ਜਾਂਦਾ ਹੈ। ਉਹਨੂੰ ਕੁਝ ਨਹੀਂ ਦੱਸਦਾ। ਅੱਗੇ ਉਹਨੇ ਡਾਕਟਰਾਂ ਦੇ ਨਾਲ ਗੰਢ ਤੁੱਪ ਕੀਤੀ ਹੋਈ ਸੀ ਔਰ ਉਹਨੂੰ ਉੱਥੇ ਲਿਜਾ ਕੇ ਗੱਲਾਂ ਦੇ ਵਿੱਚ ਲਾ ਕੇ ਡਾਕਟਰਾਂ ਨੂੰ ਕਹਿ ਦਿੰਦਾ ਕਿ ਮੈਂ ਇਹਦਾ ਪਿਓ ਆ, ਤੇ ਉੱਥੇ ਉਹਨੂੰ ਦਾਖਲ ਕਰਾ ਦਿੱਤਾ ਜਾਂਦਾ ਹੈ। ਉਹਨੂੰ ਫਿਰ ਬੇਹੋਸ਼ੀ ਦਾ ਟੀਕਾ ਲਾ ਕੇ, ਬੇਹੋਸ਼ ਕਰਕੇ ਡਾਕਟਰ ਉਹਦਾ ਲਿੰਗ ਬਦਲ ਦਿੰਦੇ ਨੇ। ਔਰ ਜਦੋਂ ਮੁੰਡੇ ਨੂੰ ਹੋਸ਼ ਆਉਂਦੀ ਹੈ, ਉਹਨੂੰ ਪਤਾ ਲੱਗਦਾ ਹੈ ਕਿ ਮੈਂ ਮੁੰਡੇ ਤੋਂ ਕੁੜੀ ਬਣ ਚੁੱਕਿਆ ਹੋਇਆ, ਮੇਰਾ ਲਿੰਗ ਕੱਟ ਦਿੱਤਾ ਗਿਆ ਹੈ, ਤਾਂ ਉਹਦੀ ਜਗ੍ਹਾ ਮੈਨੂੰ ਹੁਣ ਕੁੜੀ ਬਣਾ ਦਿੱਤਾ ਗਿਆ ਹੈ। ਬਿਲਕੁਲ ਇਹ ਖਬਰ ਆ ਰਹੀ ਹੈ ਜੀ ਭਾਰਤ ਦੇ ਯੂਪੀ ਸੂਬੇ ਦੇ ਮੁਜ਼ੱਫਰਨਗਰ ਤੋਂ। ਉੱਥੇ ਮੁਜ਼ੱਫਰਨਗਰ ਦੇ ਵਿੱਚ ਇੱਕ ਮਨਸੂਰਪੁਰ ਥਾਣੇ ਦੇ ਵਿੱਚ ਮਾਮਲਾ ਦਰਜ ਹੋਇਆ। ਇੱਕ ਓਮ ਪ੍ਰਕਾਸ਼ ਨਾਂ ਦੇ ਵਿਅਕਤੀ ਦੇ ਉੱਪਰ ਮਾਮਲਾ ਦਰਜ ਹੋਇਆ। ਓਮ ਪ੍ਰਕਾਸ਼ ਜਿਹੜਾ ਉੱਥੇ ਇੱਕ ਪੇਪਰ ਮਿੱਲ ਦੇ ਵਿੱਚ ਕੰਮ ਕਰਦਾ ਹੈ, ਉੱਥੇ ਹੀ ਇੱਕ ਛੋਟਾ ਮੁੰਡਾ ਉਸ ਪੇਪਰ ਮਿੱਲ ਦੇ ਵਿੱਚ ਕੰਮ ਕਰਦਾ ਸੀ ਔਰ ਉਹ ਮੁੰਡੇ ਨੇ ਜੋ ਆਪਣੇ ਬਿਆਨਾਂ ਦੇ ਵਿੱਚ ਪੁਲਿਸ ਨੂੰ ਲਿਖਾਇਆ, ਉਹ ਕਹਿੰਦਾ ਕਿ ਅਸੀਂ ਇਕੱਠੇ ਕੰਮ ਕਰਦੇ ਸੀ, ਇਹ ਹੌਲੀ ਹੌਲੀ ਮੈਨੂੰ ਵਰਗਲਾਉਣ ਲੱਗਾ। ਇੱਕ ਵਾਰੀ ਇਹ ਆਪਦੇ ਕਮਰੇ 'ਚ ਮੈਨੂੰ ਲੈ ਗਿਆ। ਉੱਥੇ ਲਿਜਾ ਕੇ ਉਹ ਮੁੰਡਾ ਕਹਿੰਦਾ ਕਿ ਇਹਨੇ ਮੇਰੇ ਨਾਲ ਗਲਤ ਕੰਮ ਕੀਤਾ, ਕੁਕਰਮ ਕੀਤਾ। ਉਸ ਤੋਂ ਬਾਅਦ ਕਹਿੰਦਾ ਇਹਨੇ ਮੇਰੀ ਵੀਡੀਓ ਬਣਾ ਲਈ। ਵੀਡੀਓ ਬਣਾ ਕੇ ਤੇ ਮੈਨੂੰ ਇਹ ਕਹਿਣ ਲੱਗਾ ਕਿ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੀ ਵੀਡੀਓ ਸੋਸ਼ਲ ਮੀਡੀਆ ਤੇ ਪਾ ਦੇਵਾਂਗਾ, ਤੇਰੀ ਤੇ ਤੇਰੇ ਪਰਿਵਾਰ ਦੀ ਬਹੁਤ ਬਦਨਾਮੀ ਹੋਏਗੀ। ਤੇ ਕਹਿੰਦਾ ਮੈਂ ਚੁੱਪ ਕਰ ਗਿਆ। ਉਸ ਤੋਂ ਬਾਅਦ ਮੇਰੇ ਨਾਲ ਇਹ ਠੀਕ ਰਿਹਾ। ਫਿਰ ਉਹ ਮੁੰਡਾ ਬੱਚਾ ਕਹਿੰਦਾ ਹੈ ਕਿ ਮੈਨੂੰ ਇੱਕ ਦਿਨ ਹਸਪਤਾਲ ਲੈ ਕੇ ਆਇਆ, ਇੱਥੇ ਇਹਨੇ ਡਾਕਟਰਾਂ ਨਾਲ ਗੰਢ ਤੁੱਪ ਕੀਤੀ ਹੋਈ ਸੀ ਤੇ ਮੈਨੂੰ ਗੱਲਾਂ 'ਚ ਲਾ ਕੇ ਡਾਕਟਰ ਰਾਜਾ ਫਰੂਕੀ ਹੈਗਾ ਕੋਈ, ਉਹਨੇ, ਉਹ ਕਹਿੰਦਾ ਮੈਨੂੰ ਬੇਹੋਸ਼ੀ ਦਾ ਟੀਕਾ ਲਾਤਾ, ਮੈਂ ਬੇਹੋਸ਼ ਹੋ ਗਿਆ ਤੇ ਜਦੋਂ ਮੈਨੂੰ ਹੋਸ਼ ਆਈ ਤਾਂ ਮੈਨੂੰ ਪਤਾ ਲੱਗਾ ਕਿ ਮੇਰਾ ਲਿੰਗ ਤਾਂ ਕੱਟ ਦਿੱਤਾ ਗਿਆ ਹੈ ਤੇ ਮੈਨੂੰ ਕੁੜੀ ਬਣਾ ਦਿੱਤਾ ਗਿਆ ਹੈ। ਤਾਂ ਫਿਰ ਜਦੋਂ ਉਸ ਬੱਚੇ ਨੇ ਆਪਣੇ ਪਰਿਵਾਰ ਨੂੰ ਦੱਸਿਆ ਤਾਂ ਫਿਰ ਇਹ ਮਾਮਲਾ ਥਾਣੇ ਪੁੱਜਾ। ਫਿਰ ਉਸ ਓਮ ਪ੍ਰਕਾਸ਼ ਨਾਂ ਦੇ ਵਿਅਕਤੀ ਦੇ ਉੱਪਰ ਥਾਣਾ ਮਨਸੂਰਪੁਰ ਦੇ ਵਿੱਚ ਮਾਮਲਾ ਦਰਜ ਹੋਇਆ। ਇਹ ਦੋਨੋਂ ਜਿਹੜੇ ਆ ਸ਼ਾਹਪੁਰ ਨਾਂ ਦੇ ਪਿੰਡ ਦੇ ਵਿੱਚ ਰਹਿੰਦੇ ਨੇ ਔਰ ਉਹ ਜਿਹੜਾ ਜਿਹਨੇ ਇਹ ਸਾਰਾ ਕਾਰਾ ਕੀਤਾ ਹੈ, ਉਹ ਇਹ ਕਹਿੰਦਾ ਹੈ ਕਿ ਮੈਨੂੰ ਇਹਦੇ ਨਾਲ ਪਿਆਰ ਹੋ ਗਿਆ ਸੀ, ਮੈਂ ਇਹਦੇ ਨਾਲ ਵਿਆਹ ਕਰਨਾ ਚਾਹੁੰਦਾ ਸੀ, ਮੈਂ ਇਹਦੇ ਨਾਲ ਰਹਿਣਾ ਚਾਹੁੰਦਾ ਸੀ ਔਰ ਉਹ ਇਹ ਸਭ ਕੁਝ ਦੇ ਲਈ ਇਹਨੂੰ ਮੁੰਡਾ ਨਹੀਂ ਕੁੜੀ ਬਣਾਉਣਾ ਬਹੁਤ ਜ਼ਰੂਰੀ ਸੀ।
ਇਸ ਕਰਕੇ ਉਹ ਕਹਿੰਦਾ, ਮੈਂ ਡਾਕਟਰਾਂ ਦੇ ਨਾਲ ਗੱਲ ਕੀਤੀ, ਡਾਕਟਰ ਮੰਨ ਗਏ ਔਰ ਫਿਰ ਮੈਂ ਇਹਦਾ ਬਾਪ ਬਣ ਕੇ ਤੇ ਇਹਨੂੰ ਹਸਪਤਾਲ ਲੈ ਗਿਆ ਤੇ ਇਹਦੇ ਪਿਤਾ ਦੀ ਜਗ੍ਹਾ ਮੈਂ ਦਸਤਖਤ ਕੀਤੇ, ਡਾਕਟਰਾਂ ਨੂੰ ਮੈਂ ਵਿਸ਼ਵਾਸ 'ਚ ਲਿਆ ਤੇ ਫਿਰ ਮੈਂ ਇਹਦਾ ਲਿੰਗ ਬਦਲਾ ਦਿੱਤਾ। ਹੁਣ ਤੁਸੀਂ ਦੇਖੋ ਕਿੰਨਾ ਵੱਡਾ ਧੋਖਾ ਕੀਤਾ ਗਿਆ। ਧੋਖੇ ਤਾਂ ਇੱਥੇ ਆਪਾਂ ਰੋਜ਼ ਸੁਣਦੇ ਹਾਂ, ਬੜੀ ਤਰ੍ਹਾਂ ਦੇ ਸੁਣਦੇ ਹਾਂ, ਪੈਸੇ ਧੇਲੇ ਨਾਲ ਸੰਬੰਧਿਤ ਹੋਰ ਧੋਖੇ, ਪਰ ਐਦਾਂ ਦਾ ਧੋਖਾ ਕਿ ਕਿਸੇ ਨੂੰ ਬਿਨਾਂ ਦੱਸੇ ਹਸਪਤਾਲ ਲੈ ਕੇ ਜਾਣਾ ਤੇ ਉੱਥੇ ਜਾ ਕੇ ਉਹਦਾ ਲਿੰਗ ਬਦਲਵਾ ਦੇਣਾ। ਇੱਥੇ ਸ਼ੰਕੇ ਕਈ ਤਰ੍ਹਾਂ ਦੇ ਕੀਤੇ ਜਾ ਰਹੇ ਨੇ। ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਇਹ ਸਾਰਾ ਕੁਝ ਅਣਜਾਣਤਾ 'ਚ ਨਹੀਂ ਹੋਇਆ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹਦਾ ਲਿੰਗ ਬਦਲਿਆ ਉਹਨੂੰ ਵੀ ਪਤਾ ਹੋਊਗਾ, ਐਂ ਕੋਈ ਡਾਕਟਰ ਨਹੀਂ ਕਰਦੇ ਕਿ ਉਹ ਬਿਨਾਂ ਦੱਸੇ ਹੀ ਲਿੰਗ ਬਦਲ ਦੇਣ। ਦੱਸਿਆ ਉਹਨੂੰ ਹੋਊਗਾ, ਪਰ ਬਾਅਦ ਦੇ ਵਿੱਚ ਇੰਜ ਵੀ ਹੋ ਸਕਦਾ ਹੈ ਕਿ ਬਾਅਦ ਦੇ ਵਿੱਚ ਲਿੰਗ ਬਦਲੇ ਜਾ ਚੁੱਕੇ ਮੁੰਡੇ ਦੇ ਘਰ ਜਦ ਪਤਾ ਲੱਗਾ ਤਾਂ ਘਰਦਿਆਂ ਨੇ ਬਹੁਤ ਰੌਲਾ ਪਾ ਲਿਆ ਹੋਵੇ, ਮਾਮਲਾ ਖਿੱਲਰ ਗਿਆ ਹੋਵੇ, ਉਹ ਮੁੰਡਾ ਘਰਦਿਆਂ ਦੇ ਦਬਾਅ ਥੱਲੇ ਆ ਗਿਆ ਹੋਵੇ ਤੇ ਫਿਰ ਉਹਨੇ ਕਹਿਤਾ ਹੋਵੇ ਕਿ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਹੈਗਾ ਤੇ ਮੇਰੀ ਤਾਂ ਅਣਜਾਣਤਾ ਵਸ ਧੋਖੇ ਨਾਲ ਮੇਰਾ ਲਿੰਗ ਬਦਲ ਦਿੱਤਾ। ਦੇਖੋ, ਦੋਵੇਂ ਗੱਲਾਂ ਦੀ ਸੰਭਾਵਨਾ ਹੈ। ਪਹਿਲੀ ਸੰਭਾਵਨਾ ਇਹ ਵੀ ਹੈ ਕਿ ਉਹਦੇ ਨਾਲ ਧੋਖਾ ਹੀ ਕੀਤਾ ਗਿਆ ਹੋਵੇ। ਕਈਆਂ ਥਾਵਾਂ ਤੇ ਇੰਜ ਹੋਇਆ। ਮੰਨ ਲਓ ਜੇ ਕੋਈ ਵਿਅਕਤੀ ਡਾਕਟਰਾਂ ਨੂੰ ਪੈਸੇ ਦੇ ਕੇ, ਦੇਖੋ ਡਾਕਟਰ ਚੰਗੇ ਵੀ ਹੈਗੇ ਨੇ ਤੇ ਡਾਕਟਰ ਲਾਲਚ ਦੇ ਵਿੱਚ ਅੰਨ੍ਹੇ ਵੀ ਹੈਗੇ ਨੇ, ਜਿਵੇਂ ਬਾਕੀ ਸਮਾਜ ਦੇ ਵਿੱਚ ਲਾਲਚ ਬਹੁਤ ਫੈਲਿਆ। ਕਈ ਡਾਕਟਰ ਕਸਾਈ ਤੇ ਪੈਸੇ ਦੇ ਪੁੱਤ ਵੀ ਬਣੇ ਹੋਏ ਨੇ। ਤਾਂ ਇਹੋ ਜਿਹਾ ਜੇ ਕੋਈ ਡਾਕਟਰ ਕਿਸੇ ਨੂੰ ਟੱਕਰ ਜੇ ਤਾਂ ਫਿਰ ਉਹ ਪੈਸੇ ਲੈ ਕੇ ਕੁਝ ਵੀ ਕਰ ਸਕਦਾ ਹੈ। ਵਿਸ਼ਵਾਸਘਾਤ ਦੇ ਵਿੱਚ ਡਾਕਟਰ ਵੀ ਸ਼ਾਮਲ ਹੋ ਸਕਦਾ ਹੈ। ਇੱਥੇ ਕਈ ਡਾਕਟਰ ਜਿਹੜੇ ਨੇ ਉਹ ਲੋਕਾਂ ਦੇ ਚੋਰੀਓਂ ਗੁਰਦੇ ਕੱਢ ਕੇ ਵੇਚਦੇ ਵੀ ਫੜੇ ਗਏ ਨੇ। ਕਈ ਹੋਰ ਅੰਗ ਕੱਢ ਕੇ ਵੇਚਣ ਵਾਲੇ ਰੈਕਟਾਂ 'ਚ ਸ਼ਾਮਲ ਡਾਕਟਰ ਜਿਹੜੇ ਨੇ ਉਹ ਵੀ ਫੜੇ ਗਏ ਨੇ। ਤਾਂ ਇਸ ਤਰ੍ਹਾਂ ਦਾ ਇਹ ਡਾਕਟਰ ਵੀ ਹੋ ਹੀ ਸਕਦਾ ਹੈ। ਅਜੇ ਇਹਦੀ ਜਾਂਚ ਚੱਲ ਰਹੀ ਹੈ, ਪੜਤਾਲ ਚੱਲ ਰਹੀ ਹੈ। ਸਾਰੀ ਕਹਾਣੀ ਪੜਤਾਲ ਤੋਂ ਬਾਅਦ ਹੀ ਸਾਹਮਣੇ ਆਵੇਗੀ ਪੂਰੀ। ਪਰ ਜਿੰਨੀ ਕੁ ਸਾਹਮਣੇ ਆਈ ਹੈ, ਉਹਦੇ ਵਿੱਚ ਇਹੀ ਸਾਹਮਣੇ ਆਇਆ ਕਿ ਇੱਕ ਮੁੰਡਾ ਜਿਹੜਾ ਪੇਪਰ ਮਿਲ ਦੇ ਵਿੱਚ ਬੱਚਾ ਕੰਮ ਕਰਦਾ, ਉਹਦੇ ਨਾਲ ਉੱਥੇ ਓਮ ਪ੍ਰਕਾਸ਼ ਨਾਂ ਦਾ ਇੱਕ ਵੱਡੀ ਉਮਰ ਦਾ ਵਿਅਕਤੀ ਕੰਮ ਕਰਦਾ ਸੀ, ਜਿਹੜੇ ਆਪਸ 'ਚ ਵਿਚਰਨ ਲੱਗ ਪਏ ਤੇ ਫਿਰ ਛੋਟੇ ਨੂੰ ਉਹ ਜਿਹੜਾ ਵੱਡਾ ਵਿਅਕਤੀ ਸੀ ਉਸ ਨੇ ਧੋਖੇ ਨਾਲ ਹਸਪਤਾਲ ਲਿਜਾ ਕੇ ਉਹਦਾ ਉੱਥੇ ਲਿਜਾ ਕੇ ਲਿੰਗ ਬਦਲਵਾਇਆ ਤੇ ਉਸ ਬੱਚੇ ਨੂੰ, ਉਸ ਮੁੰਡੇ ਨੂੰ ਉਦੋਂ ਪਤਾ ਲੱਗਾ ਜਦੋਂ ਉਹਨੂੰ ਹੋਸ਼ ਆਈ ਤਾਂ ਉਹਦਾ ਲਿੰਗ ਬਦਲਿਆ ਜਾ ਚੁੱਕਾ ਸੀ, ਉਹ ਕੁੜੀ ਬਣ ਚੁੱਕਾ ਸੀ। ਹੁਣ ਸਾਡੇ ਸਮਾਜ ਦੀ ਹਾਲਤ ਕੀ ਹੋ ਰਹੀ ਹੈ, ਸਾਡੇ ਭਾਰਤ ਦੇ ਵਿੱਚ ਕਾਨੂੰਨ ਵਿਵਸਥਾ ਦੀ ਗੱਲ ਕਰ ਲਈਏ ਜਾਂ ਸਮਾਜਿਕ ਤਾਣੇ ਬਾਣੇ ਦੀ ਗੱਲ ਕਰ ਲਈਏ, ਦੋਨੇ ਕਿਵੇਂ ਡਗਮਗਾ ਰਹੇ ਨੇ, ਦੋਨਾਂ ਦੀ ਕਿਸ ਪੱਧਰ ਤੱਕ ਗਿਰਾਵਟ ਹੋ ਰਹੀ ਹੈ, ਇਹਦਾ ਅੰਦਾਜ਼ਾ ਅਜਿਹੀਆਂ ਰੋਜ਼ ਵਾਪਰਦੀਆਂ ਘਟਨਾਵਾਂ ਤੋਂ ਲਾਇਆ ਜਾ ਸਕਦਾ ਹੈ।
ਕਿਸੇ ਤੇ ਕੋਈ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਦੇਖੋ, ਇੱਥੇ ਮਾਸਟਰ ਵੀ ਨਕਲੀ, ਇੱਥੇ ਡਾਕਟਰ ਵੀ ਨਕਲੀ, ਇੱਥੇ ਹਲਵਾਈ ਨਕਲੀ ਚੀਜ਼ਾਂ ਬਣਾ ਕੇ ਵੇਚੀ ਜਾਂਦੇ ਨੇ। ਇੱਥੇ ਕਰਿਆਨੇ ਵਾਲੀਆਂ ਦੁਕਾਨਾਂ ਦੇ ਉੱਪਰੋਂ ਹਲਦੀ ਨਕਲੀ ਮਿਲੀ ਜਾਂਦੀ ਹੈ, ਮਸਾਲੇ ਨਕਲੀ ਮਿਲੀ ਜਾਂਦੇ ਨੇ, ਠੰਡੇ ਨਕਲੀ, ਦੁੱਧ ਨਕਲੀ, ਪਨੀਰ ਨਕਲੀ, ਦਹੀਂ ਨਕਲੀ, ਹਰ ਚੀਜ਼ ਨਕਲੀ, ਹਾਸੇ ਵੀ ਨਕਲੀ ਤੇ ਬੰਦੇ ਵੀ ਨਕਲੀ। ਇਸ ਟਾਈਮ ਇੱਥੇ ਅਜਿਹੇ ਦੌਰ ਦੇ ਵਿੱਚ ਅਸੀਂ ਜੋ ਵੇਖ ਰਹੇ ਹਾਂ, ਉਹ ਬਹੁਤ ਮੰਦਭਾਗਾ ਹੈ। ਤੁਹਾਨੂੰ ਇਹ ਸਭ ਕੁਝ ਕਿਵੇਂ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਕਰਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਪੇਜ। ਬਹੁਤ ਮਿਹਰਬਾਨੀ, ਸ਼ੁਕਰੀਆ।